ਕਬੀਰ ਹਰਦੀ ਪੀਅਰੀ ਚੂਨਾ ਊਜਲ ਭਾਏ। RAM Snehi ਤਉ ਮਿਲੈ ਦੋਨੋਂ ਬਰਨ ਗਵਾਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਵਿਚਾਰ ਆਪ ਜੀ ਸਰਵਣ ਕਰ ਰਹੇ ਹੋ। ਸਤਿਗੁਰੂ ਕਿਰਪਾ ਕਰ ਰਹੇ ਹਨ। 55 ਸ਼ਲੋਕਾਂ ਦੀ ਵਿਚਾਰ ਸਤਿਗੁਰਾਂ ਆਪ ਮਿਹਰ ਭਰਿਆ ਹੱਥ ਰੱਖ ਕੇ ਕਰਵਾਈ ਹੈ, ਅੱਗੇ ਸਤਿਗੁਰੂ ਕਰਵਾਉਣਗੇ। ਸੋ 56ਵੇਂ ਸ਼ਲੋਕ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਕਬੀਰ ਸਾਹਿਬ ਕਹਿ ਰਹੇ ਆ ਕਿ ਕਬੀਰ ਹਰਦੀ ਪੀਅਰੀ, ਕਹਿੰਦੇ ਜਿਹੜੀ ਹਲਦੀ ਹੁੰਦੀ ਆ ਆਪਾਂ ਘਰਾਂ 'ਚ ਵਰਤਦੇ, ਉਹ ਪੀਲੀ ਹੁੰਦੀ ਆ। ਆਪਾਂ ਦੇਖਦੇ ਉਹਦਾ ਰੰਗ ਜਿਹੜਾ ਪੀਲਾ ਹੁੰਦਾ। ਚੂਨਾ ਊਜਲ ਪਾਏ, ਜਿਹੜਾ ਚੂਨਾ ਹੁੰਦਾ ਜਿਹਦੇ ਨਾਲ ਪਹਿਲਾਂ ਮਕਾਨ ਬਣਾਏ ਜਾਂਦੇ ਸਨ, ਹੁਣ ਵੀ ਚੂਨਾ ਕਈ ਥਾਵਾਂ 'ਤੇ ਕੰਮ ਆਉਂਦਾ ਹੈ। ਕਹਿੰਦੇ ਚੂਨਾ ਚਿੱਟਾ ਹੁੰਦਾ, ਊਜਲ ਨਾਮ ਚਿੱਟੇ ਦਾ ਹੈ। ਕਹਿੰਦੇ ਚੂਨਾ ਊਜਲ ਪਾਏ। ਕਹਿੰਦੇ RAM Snehi ਤਉ ਮਿਲੈ ਦੋਨੋਂ ਬਰਨ ਗਵਾਏ। ਜਿਵੇਂ ਕਹਿੰਦੇ ਚੂਨਾ ਤੇ ਹਲਦੀ ਦੋਵੇਂ ਆਪਸ ਵਿੱਚ ਮਿਲਾ ਦਈਏ, ਰਲਾ ਦਈਏ ਦੋਵਾਂ ਨੂੰ, ਤੇ ਜਿਹੜਾ ਚੂਨਾ ਹੈ ਉਹ ਆਪਣਾ ਚਿੱਟਾ ਰੰਗ ਛੱਡ ਜਾਂਦਾ ਹੈ, ਭਾਵ ਭੁਲਾ ਦਿੰਦਾ ਹੈ। ਜਿਹੜੀ ਹਲਦੀ ਹੈ ਉਹ ਆਪਣਾ ਪੀਲਾ ਰੰਗ ਗਵਾ ਦਿੰਦੀ ਹੈ। ਫਿਰ ਕਿਹੜਾ ਰੰਗ ਹੁੰਦਾ ਹੈ? ਇਹਨਾਂ ਦਾ ਰੰਗ ਚੂਹ ਚੂਹਾ ਲਾਲ ਰੰਗ ਹੋ ਜਾਂਦਾ, ਚਿੱਟਾ ਰੰਗ ਵੀ ਨਹੀਂ ਰਹਿੰਦਾ, ਪੀਲਾ ਵੀ ਨਹੀਂ ਰਹਿੰਦਾ। ਸੋ ਆਪ ਜੀ ਕਦੇ ਇਹ ਤਜਰਬਾ ਕਰਕੇ ਦੇਖ ਲਿਓ, ਕਿਉਂਕਿ ਬਾਣੀ ਦਾ ਇੱਕ ਇੱਕ ਬਚਨ ਸਤ ਸਰੂਪ ਹੈ। ਸੋ gurbani ਵਿੱਚ ਕੁਝ ਵੀ ਝੂਠ ਨਹੀਂ, ਸਭ ਸੱਚ ਹੈ। ਕਹਿੰਦੇ ਕਬੀਰ ਹਰਦੀ ਪੀਅਰੀ ਚੂਨਾ ਊਜਲ ਭਾਏ। ਜਿਵੇਂ ਚੂਨਾ ਤੇ ਹਲਦੀ ਦੋਵੇਂ ਵੱਖੋ ਵੱਖਰੇ ਰੰਗਾਂ ਦੇ ਸਨ, ਜਦੋਂ ਮਿਲਾਏ ਦੋਵੇਂ ਆਪਣਾ ਆਪਣਾ ਰੰਗ, ਆਪਣਾ ਆਪਣਾ ਜਿਹੜਾ ਹੁਨਰ ਸੀ, ਜਿਹੜਾ ਆਪਾ ਭਾਵ ਸੀ, ਉਹ ਗਵਾ ਦਿੱਤਾ ਉਹਨਾਂ ਨੇ। ਆਪਾ ਭਾਵ ਗਵਾ ਕੇ ਦੋਨੇ ਕਹਿੰਦੇ ਵੇਖੋ ਲਾਲ ਰੰਗ ਹੋ ਗਏ। ਜਿਸ ਨੂੰ ਕਹਿੰਦੇ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ। ਪਾਤਸ਼ਾਹ ਕਹਿੰਦੇ ਤੂੰ ਵੀ ਐ ਜੀਵ, ਹਉਮੈ ਹੰਕਾਰ ਤ੍ਰਿਸ਼ਨਾ ਈਰਖਾ ਇਹ ਛੱਡ ਕੇ, ਇਹ ਦੋਵੇਂ ਰੰਗ ਇਹਨਾਂ ਨੂੰ ਛੱਡ ਕੇ ਇਹਨਾਂ ਨੂੰ ਸ਼ਬਦ ਦੇ ਨਾਲ ਭਾਵ ਦੂਰ ਕਰਕੇ ਕਹਿੰਦੇ ਤੂੰ ਲਾਲ ਰੰਗ ਵਾਲਾ ਹੋ ਜਾ, ਤੈਨੂੰ ਲਾਲ ਰੰਗ ਚੜ੍ਹ ਜਾਵੇ, ਫਿਰ ਤੂੰ ਪ੍ਰਵਾਨ ਹੋਵੇਂਗਾ। ਸੋ ਅਗਲਾ ਸ਼ਬਦ ਵੀ ਇਸੇ ਨਾਲ ਹੀ ਰਲਦਾ ਮਿਲਦਾ ਹੈ, ਜੋ 57ਵਾਂ ਸ਼ਲੋਕ ਹੈ। ਕਬੀਰ ਹਰਦੀ ਪੀ ਰਤਨ ਹਰੈ, ਚੂਨ ਚਿਹਨ ਨਾ ਰਹਾਏ। ਅਗਲੇ ਸ਼ਲੋਕ 'ਚ ਕਹਿੰਦੇ ਆ, ਕਬੀਰ ਸਾਹਿਬ ਕਥਨ ਕਰਦੇ ਕਿ ਹਲਦੀ ਆਪਣਾ ਪੀ ਰਤਨ ਭਾਵ ਪਿਲੱਤਣ ਪੁਣਾ, ਪੀਲਾ ਪੁਣਾ ਛੱਡ ਦੇਵੇ ਅਤੇ ਚੂਨੇ ਦੇ ਚਿੱਟੇ ਰੰਗ ਦਾ ਚਿਹਨ ਨਾ ਰਹਾਏ, ਨਹੀਂ ਰਹਿੰਦਾ। ਬਲਹਾਰੀ ਇਹ ਪ੍ਰੀਤ ਕੋ ਜੇ ਜਾਤ ਬਰਨ ਕੁਲ ਜਾਏ। ਹਾਂ, ਕਹਿੰਦੇ ਅਸੀਂ ਇਸ ਪ੍ਰੀਤੀ ਦੇ ਉੱਪਰੋਂ ਭਾਵ ਲਾਲ ਰੰਗ ਤੋਂ, ਬਲਹਾਰੀ ਤੋਂ ਭਾਵ ਕੁਰਬਾਨ ਜਾਂਦੇ ਹਾਂ, ਜਿਸ ਕਰਕੇ ਹਲਦੀ ਦੀ ਪਿਲੱਤਣਤਾ ਭਾਵ ਪੀਲਾ ਪੁਣਾ ਰੂਪੀ ਜਾਤੀ ਬਰਨ ਅਤੇ ਚੂਨੇ ਦੀ ਕੁਲ ਰੂਪੀ ਉਜਲ ਰੰਗ ਚਲਿਆ ਜਾਂਦਾ। ਬਹੁਤਿਆਂ ਨੂੰ ਮਾਣ ਮੈਂ ਉੱਚੀ ਕੁਲ ਵਾਲਾ, ਇਹ ਨੀਵੀਂ ਕੁਲ ਵਾਲਾ ਹੈ। ਕਹਿੰਦੇ ਦੋਨੇ ਹੀ ਆਪੋ ਆਪਣਾ ਮਾਣ ਹੰਕਾਰ, ਉਹ ਆਪਣਾ ਨੀਵਾਂ ਪੁਣਾ ਗਵਾ ਦੇਵੇ, ਛੱਡ ਦੇਵੇ, ਭੁਲਾ ਦੇਵੇ, ਚੂਨਾ ਉੱਚਾ ਪੁਣਾ ਛੱਡ ਦੇਵੇ ਤੇ ਦੋਵੇਂ ਮਿਲ ਕੇ ਲਾਲ ਰੰਗ ਬਣ ਜਾਂਦਾ, ਭਾਵ ਪਰਮੇਸ਼ਰ ਦਾ ਰੂਪ ਹੋ ਜਾਂਦੇ ਆ। ਸੋ ਦੂਸਰਾ ਅਰਥ ਕਰਦੇ ਕਬੀਰ ਹਰਦੀ ਪੀਅਰੀ ਚੂਨਾ ਉਜਲ ਪਾਏ। ਇਸ ਦੇ ਲੋੜ ਸੀ ਦੂਸਰਾ ਅਰਥ ਕਰਨ ਦੀ, ਤਾਂ ਕਰ ਰਹੇ ਹਾਂ, ਨਹੀਂ ਤਾਂ ਆਪਾਂ ਸਰਲ ਵਿਚਾਰ ਹੀ ਸਾਰੇ ਸ਼ਲੋਕਾਂ ਦੀ ਕਰ ਰਹੇ ਹਾਂ। ਮਹਾਰਾਜ ਕਿਰਪਾ ਕਰਨ। ਕਹਿੰਦੇ ਕਬੀਰ ਹਰਦੀ ਪੀਅਰੀ, ਭਗਤ ਕਬੀਰ ਸਾਹਿਬ ਕਥਨ ਕਰਦੇ ਕਿ ਪਰਮੇਸ਼ਰ ਦੀ ਸਿਖਿਆਤਤਾ ਤੋਂ ਬਿਨਾਂ ਹਲਦੀ ਦੀ ਨਿਆਈ ਜਗਿਆਸੂ ਦੇ ਅੰਦਰ ਅਵਿਦਿਆ ਦੇ ਪ੍ਰਤਾਪ ਕਰਕੇ ਅਲਪਗਤਾ ਦਾ ਜਿਹੜਾ ਪੀਲਾ ਪੁਣਾ ਹੈ, ਪਿਲੱਤਣ ਪੁਣਾ ਹੈ ਅਤੇ ਚੂਨੇ ਦੇ ਰੰਗ ਦੀ ਨਿਆਈ ਈਸ਼ਰ ਅੰਦਰ ਸਰਬਗਤਾ ਕਰਕੇ ਉਜਲ ਪੁਣਾ ਹੈ। ਰਾਮ ਸਨੇਹੀ ਤਉ ਮਿਲੈ ਦੋਨੋਂ ਬਰਨ ਗਵਾਏ। ਹਾਂ, ਅੱਗੇ ਫਰਮਾਉਂਦੇ ਆ ਕਿ ਰਾਮ ਸਨੇਹੀ ਪਿਆਰਾ ਪ੍ਰਮਾਤਮਾ ਤਦੋਂ ਹੀ ਮਿਲ ਸਕਦਾ ਜੇਕਰ ਦੋਵੇਂ ਈਸ਼ਰ ਦੇ ਅੰਦਰੋਂ ਸਰਬਗਤਾ ਵਾਲਾ ਤੇ ਜੀਵ ਦੇ ਅੰਦਰੋਂ ਅਲਪਗਤਾ ਵਾਲਾ ਰੰਗ ਗਵਾ ਦਈਏ, ਫਿਰ ਇਹ ਮਿਲ ਸਕਦੇ ਆ। ਅਗਲੇ ਸ਼ਲੋਕ ਦੇ ਵੀ ਆਪਾਂ ਦੋ ਅਰਥ ਕਰ ਲਈਏ, ਜੋ 57ਵਾਂ ਸ਼ਲੋਕ, ਕਬੀਰ ਹਰਦੀ ਪੀ ਰਤਨ ਹਰੈ, ਚੂਨ ਚਿਹਨ ਨਾ ਰਹਾਏ। ਭਗਤ ਕਬੀਰ ਸਾਹਿਬ ਕਥਨ ਕਰਦੇ ਆ ਕਿ ਹਲਦੀ ਦੀ ਨਿਆਈ ਜਗਿਆਸੂ ਦੇ ਅੰਦਰੋਂ ਅਲਪਗਤਾ ਰੂਪੀ ਪੀਲਤਣ ਹਰੈ ਨਾਸ਼ ਹੋ ਜਾਵੇ ਅਤੇ ਚੂਨੇ ਦੀ ਨਿਆਈ ਈਸ਼ਰ ਦੀ ਸਰਬਗਤਾ ਦਾ ਕੋਈ ਚਿੰਨ੍ਹ ਨਾ ਰਹੇ। ਬਲਹਾਰੀ ਇਹ ਪ੍ਰੀਤ ਕੋ ਜੇ ਜਾਤ ਬਰਨ ਕੁਲ ਜਾਏ।
ਭਗਤ ਜੀ ਕਿਰਪਾ ਕਰਦੇ, ਮੈਂ ਇਹ ਪ੍ਰੀਤੀ ਦੇ ਉੱਪਰੋਂ ਬਲਿਹਾਰ ਜਾਂਦਾ ਜਿਸ ਪ੍ਰੀਤੀ ਕਰਕੇ ਜਾਤੀ, ਵਰਨ ਅਤੇ ਕੁਲ ਦਾ ਅਭਿਮਾਨ ਚਲਿਆ ਜਾਂਦਾ ਹੈ। ਸੋ ਅੱਗੇ 58ਵੇਂ ਸ਼ਲੋਕ ਰਾਹੀਂ ਕਿਰਪਾ ਕਰ ਰਹੇ ਆ। ਆਓ ਇਸ ਸ਼ਲੋਕ ਦੀ ਬਾਬਤ ਮਹਾਂਪੁਰਖ ਸੁਣਾਇਆ ਕਰਦੇ ਸਨ ਵੀ ਕਿਸੇ ਵਿਅਕਤੀ ਨੇ ਮੁਕਤ ਹੋਏ ਪੁਰਖਾਂ ਬਾਬਤ ਕਬੀਰ ਜੀ ਤੋਂ ਪੁੱਛਿਆ ਸੀ ਕਿ ਮੁਕਤੀ ਦੇ ਦਰਵਾਜ਼ੇ ਵਿੱਚੋਂ ਮੁਕਤ ਪੁਰਖ ਕਿਵੇਂ ਲੰਘ ਗਏ, ਕਿਉਂਕਿ ਉਹ ਰਸਤਾ ਤਾਂ ਬਹੁਤ ਭੀੜਾ, ਬੜਾ ਤੰਗ ਦੱਸਿਆ ਜਾਂਦਾ, ਬਹੁਤ ਭੀੜਾ ਹੈ। ਇਹ ਸੁਣ ਕੇ ਫਿਰ ਭਗਤ ਕਬੀਰ ਸਾਹਿਬ ਨੇ ਇਹ ਸ਼ਲੋਕ ਉਚਾਰਨ ਕੀਤਾ। ਕਬੀਰ ਮੁਕਤ ਦੁਆਰਾ ਸੰਕੁਰਾ, ਰਾਈ ਦਸਵੇਂ ਭਾਏ। ਭਗਤ ਕਬੀਰ ਸਾਹਿਬ ਕਥਨ ਕਰਦੇ ਹੈ, ਭਾਈ ਮੁਕਤੀ ਦਾ ਜਿਹੜਾ ਦੁਆਰਾ ਦਰਵਾਜ਼ਾ ਹੈ ਉਹ ਬਹੁਤ ਸੰਕੁਰਾ ਹੁੰਦਾ, ਸੁੰਗੜਿਆ ਹੋਇਆ, ਭਾਵ ਤੰਗ ਹੈ। ਕਿੰਨਾ ਕੁ ਭਗਤ ਜੀ ਤੰਗ ਹੈ? ਕਹਿੰਦੇ ਜੋ ਰਾਈ ਦੇ ਦਸਵੇਂ, ਰਾਈ ਸਰੋਂ ਦਾ ਦਾਣਾ, ਇੱਥੇ ਦਸਵੇਂ ਨਹੀਂ ਪੜ੍ਹਨਾ, ਈੜੀ ਨੂੰ ਲਾਂ ਬਿੰਦੀ ਲੱਗੀ ਨਾਲ ਦਸਵੇਂ, ਕਹਿੰਦੇ ਦਸਵੇਂ ਹਿੱਸੇ ਜਿੰਨਾ, ਸਰੋਂ ਦੇ ਵੀ ਗਾਂਹ 10 ਹਿੱਸੇ ਕਰ ਲਓ, ਉਹਦੇ ਇੱਕ ਹਿੱਸੇ ਜਿੰਨਾ, ਦਸਵੇਂ ਹਿੱਸੇ ਜਿੰਨਾ। ਕਹਿੰਦੇ ਇੰਨਾ ਬਰੀਕ ਆ ਮੁਕਤੀ ਦਾ ਦੁਆਰਾ। ਫਿਰ ਕਹਿੰਦੇ ਕਿਵੇਂ ਹੋਵੇਗਾ? ਮਨ ਤੋ ਮੈਗਲ ਹੋਏ ਰਹਿਓ, ਨਿਕਸੋ ਕਿਉ ਕਹਿ ਜਾਏ। ਫਿਰ ਪ੍ਰਸ਼ਨ ਰੂਪ ਵਿੱਚ ਕਥਨ ਕਰ ਰਹੇ ਆ ਵੀ ਪਰ ਮਨ ਤਾਂ ਜਿਹੜਾ ਹਉਮੈ ਕਰਕੇ ਮੈਗਲ ਹਾਥੀ ਦੀ ਨਿਆਈ ਫੁੰਕਾਰੇ ਮਾਰ ਰਿਹਾ, ਹਾਥੀ ਵਾਂਗੂ ਬਹੁਤ ਤਗੜਾ ਹੋਇਆ ਪਿਆ ਮਨ, ਫਿਰ ਇਹ ਕਿਵੇਂ ਲੰਘੇਗਾ ਉੱਥੋਂ? ਉਹ ਦਰਵਾਜ਼ਾ ਤਾਂ ਬਹੁਤ ਭੀੜਾ, ਭਾਵ ਨਹੀਂ ਨਿਕਲਿਆ ਜਾ ਸਕਦਾ। ਹੁਣ ਅਗਲੇ ਸ਼ਲੋਕ 'ਚ ਦੱਸ ਰਹੇ ਆ ਵੀ ਕਿਵੇਂ ਨਿਕਲਿਆ ਜਾਂਦਾ ਉੱਥੋਂ। ਕਬੀਰ ਐਸਾ ਸਤਿਗੁਰ ਜੇ ਮਿਲੈ, ਤੁਠਾ ਕਰੇ ਪਸਾਉ। ਹਾਂ, ਭਗਤ ਕਬੀਰ ਸਾਹਿਬ ਦੱਸ ਰਹੇ ਉੱਤਰ ਰੂਪ ਵਿੱਚ, ਉਹ ਪਹਿਲੇ ਸ਼ਲੋਕ ਦਾ ਹੁਣ ਜਵਾਬ ਦੇ ਰਹੇ। ਜੇਕਰ ਪੂਰਨ ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਸਤਿਗੁਰੂ ਮਿਲ ਪਵੇ, ਪੂਰਾ ਸਤਿਗੁਰੂ ਮਿਲ ਪਵੇ ਤੇ ਮਿਲ ਕੇ ਉਹ ਤੁਠਾ ਪ੍ਰਸੰਨ ਹੋ ਕੇ ਅੰਮ੍ਰਿਤ ਨਾਮ ਭਗਤੀ ਬ੍ਰਹਮ ਵਿਦਿਆ ਦੀ ਪਸਾਓ ਬਖਸ਼ਿਸ਼ ਕਰ ਦੇਵੇ। ਮੁਕਤ ਦੁਆਰਾ ਮੋਕਲਾ, ਸਹਿਜੇ ਆਵੋ ਜਾਓ। ਤਾਂ ਕਹਿੰਦੇ ਮੁਕਤੀ ਦਾ ਦਰਵਾਜ਼ਾ ਮੋਕਲਾ ਹੁੰਦਾ, ਖੁੱਲ੍ਹਾ ਹੋ ਜਾਂਦਾ। ਅਸੀਂ ਪਿੰਡਾਂ ਵਿੱਚ ਆਮ ਸ਼ਬਦ ਵਰਤਦੇ ਹਾਂ, ਕਹਿੰਦੇ ਉਹ ਤੇ ਮੋਕਲਾ ਹੀ ਹੋ ਗਿਆ, ਭਾਵ ਮੋਘਾ ਹੋ ਗਿਆ, ਬੜਾ ਖੁੱਲ੍ਹਾ ਹੋ ਗਿਆ। ਕਿਤੇ ਉਹ ਪਾਣੀ ਟੁੱਟ ਜਾਵੇ, ਅਸੀਂ ਕਹਿੰਦੇ ਉੱਥੇ ਤੇ ਮੋਘਾ ਪੈ ਗਿਆ ਹੈ। ਉੱਚੇ ਥਾਂ ਤੋਂ ਨੀਵੇਂ ਥਾਂ ਨੂੰ ਪਾਣੀ ਜਦੋਂ ਟੁੱਟ ਜਾਵੇ ਨਾ, ਤੇ ਅਸੀਂ ਉਸ ਨੂੰ ਜ਼ਿਆਦਾਤਰ ਪਿੰਡਾਂ 'ਚ ਜ਼ਿਮੀਂਦਾਰ ਕਹਿ ਦਿੰਦੇ ਕਿ ਇਹ ਤੇ ਮੋਘਾ ਹੀ ਪੈ ਗਿਆ, ਭਾਵ ਖੁੱਲ੍ਹਾ ਬਹੁਤ ਹੋ ਗਿਆ, ਇਹ ਤੇ ਨੱਕਾ ਰਿਹਾ ਹੀ ਨਹੀਂ। ਨੱਕਾ ਕਿਸੇ ਸੀਮਾ ਤੱਕ ਹੁੰਦਾ ਜਿਹੜਾ ਨੱਕਾ ਲਾਈਦਾ। ਹਾਂਜੀ, ਜਿਹੜਾ ਮੋਘਾ ਹੀ ਬਣ ਗਿਆ ਉਸ ਨੂੰ ਫਿਰ ਨੱਕਾ ਲਾਉਣਾ ਵੀ ਔਖਾ ਹੋ ਜਾਂਦਾ।
ਕਹਿੰਦੇ ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ। ਕਹਿੰਦੇ ਹੁਣ ਤਾਂ ਮੋਕਲਾ ਇੰਨਾ ਖੁੱਲ੍ਹਾ ਹੋ ਗਿਆ, ਸਹਿਜੇ ਆਵੋ ਸਹਿਜੇ ਜਾਵੋ, ਜਿੱਦਾਂ ਮਰਜ਼ੀ ਉੱਥੇ ਜਾਓ, ਜਿੱਦਾਂ ਮਰਜ਼ੀ ਉੱਥੋਂ ਵਾਪਸ ਆਓ। ਜਿਵੇਂ ਜੇਲ੍ਹ ਦੇ ਵਿੱਚ ਡਾਕਟਰ ਜਾਂਦਾ, ਡਾਕਟਰ ਨੂੰ ਕੋਈ ਬੰਦਿਸ਼ ਤਾਂ ਨਹੀਂ ਹੁੰਦੀ ਵੀ ਤੂੰ ਹੁਣ ਬਾਹਰ ਨਹੀਂ ਨਿਕਲ ਸਕਦਾ। ਉਹ ਤਾਂ ਕੈਦੀਆਂ ਦਾ, ਜਿਹੜੇ ਕੈਦੀ ਮਰੀਜ਼ ਬਣ ਜਾਂਦੇ, ਉਹਨਾਂ ਦਾ ਇਲਾਜ ਕਰਨ ਲਈ ਜਾਂਦਾ। ਉਹ ਉਹਨਾਂ ਦੇ ਇੰਜੈਕਸ਼ਨ ਲਾ ਕੇ, ਦਵਾਈ ਦੇ ਕੇ, ਉਹ ਜਿਵੇਂ ਗਿਆ ਸੀ ਉਸੇ ਤਰ੍ਹਾਂ ਬਾਹਰ ਆ ਜਾਂਦਾ। ਉਹਨੂੰ ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਕੋਈ ਬੰਦਿਸ਼ ਨਹੀਂ। ਇਸੇ ਤਰ੍ਹਾਂ ਸਤਿਗੁਰੂ ਕਹਿ ਰਹੇ ਆ ਕਿ ਜਿਹੜੇ ਸੰਤ ਮਹਾਤਮਾ ਹੁੰਦੇ ਉਹ ਜੁਗਤੀਆਂ ਦੱਸਦੇ ਆ। ਉਹ ਆਪ ਤਾਂ ਇਸ ਰਸਤੇ ਸਹਿਜੇ ਜਾਂਦੇ ਆਉਂਦੇ ਆ, ਉਹ ਅੱਗੇ ਕਈਆਂ ਨੂੰ ਤਾਰ ਜਾਂਦੇ ਰਸਤਾ ਦੱਸ ਕੇ। ਭਾਈ ਜੇ ਸਤਿਗੁਰੂ ਮਿਲ ਪਵੇ, ਸਤਿਗੁਰੂ ਦੀ ਖੁਸ਼ੀ ਲੈ ਲਓ, ਤੇ ਫਿਰ ਉਹ ਰਸਤਾ ਖੁੱਲ੍ਹਾ ਹੋ ਜਾਂਦਾ। ਖੁੱਲ੍ਹਾ ਇੰਨਾ ਹੋ ਜਾਂਦਾ, ਜਿਹੜਾ ਰਸਤਾ ਇੰਨਾ ਤੰਗ ਸੀ ਕਿ ਲੰਘਣਾ ਔਖਾ ਸੀ, ਸੂਈ ਦੇ ਨੱਕੇ ਤੋਂ ਵੀ ਬਰੀਕ ਸੀ, ਕਹਿੰਦੇ ਉਹ ਰਸਤਾ ਹੁਣ ਸਹਿਜੇ ਆਉਣ ਜਾਣ ਵਾਲਾ ਹੋ ਜਾਂਦਾ, ਪਰ ਸਤਿਗੁਰੂ ਦੀ ਕਿਰਪਾ ਤੋਂ ਬਗੈਰ ਨਹੀਂ। ਸੋ ਅੱਜ ਇਤਨੀਆਂ ਵਿਚਾਰਾਂ ਆਪ ਜੀ ਨੇ ਜੋ ਪ੍ਰਵਾਨ ਕਰਨੀਆਂ ਹੈ, ਸਤਿਗੁਰੂ ਕਿਰਪਾ ਕਰਨ। ਆਉਣ ਵਾਲੇ ਕੱਲ੍ਹ ਵਿੱਚ ਆਪਾਂ 49 ਤੇ 50 ਨੰਬਰ ਸ਼ਲੋਕ, ਮਾਫ ਕਰਨਾ 59 ਤੇ 60 ਨੰਬਰ ਸ਼ਲੋਕ ਵਿਚਾਰਾਂਗੇ। ਹੋ ਸਕਿਆ 3 ਸ਼ਲੋਕ ਵਿਚਾਰਾਂਗੇ, ਨਹੀਂ ਤੇ 2, ਕਿਉਂਕਿ ਆਪਾਂ ਨੂੰ ਕੋਈ ਭੱਜ ਦੌੜ ਨਹੀਂ, ਕਾਹਲ ਨਹੀਂ। ਸਹਿਜੇ ਦੇ ਵਿੱਚ ਸਾਰੇ ਕਾਰਜ ਸਤਿਗੁਰੂ ਕਰਵਾ ਰਹੇ ਤੇ ਸਹਿਜੇ ਵਿੱਚ ਹੀ ਕਰਨੇ ਚਾਹੀਦੇ ਆ ਤੇ ਸਹਿਜੇ ਵਿੱਚ ਹੀ ਕਰਾਂਗੇ। ਮਹਾਰਾਜ ਕਿਰਪਾ ਕਰਨ, gurbani ਦੇ ਆਨੰਦ ਲਵਾਂਗੇ। ਭਾਵੇਂ ਇੱਕ ਸ਼ਲੋਕ ਵਿਚਾਰ ਹੋਵੇ, ਭਾਵੇਂ 2 ਵਿਚਾਰ ਹੋ ਜਾਣ, ਭਾਵੇਂ 3 ਵਿਚਾਰ ਹੋ ਜਾਣ, ਭਾਵੇਂ ਇਸ ਤੋਂ ਵਧੇਰੇ ਵਿਚਾਰ ਹੋ ਜਾਣ, ਇਹ ਸਤਿਗੁਰੂ ਦੀ ਖੁਸ਼ੀ ਹੈ। ਜਿਤਨੇ ਆਨੰਦ ਤੇ ਟਿਕ ਕੇ ਵਿਚਾਰ ਹੋ ਜਾਣ, ਉਹੀ ਅਸਲੀ ਆਨੰਦ ਹੈ, ਉਹੀ ਅਸਲੀ ਖੇੜਾ ਹੈ। ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।